ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ।
ਜਿਹੜਾ ਦੁਨੀਆ ਦੇ ਕਾਰਜ ਸਵਾਰਦਾ, ਜਿਹੜਾ ਦੁਨੀਆ ਦੇ ਕਾਰਜ ਸਵਾਰਦਾ, ਉਹ ਤੇਰੇ ਵੀ ਸਵਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ। ਰੱਖ ਕੇ ਭਰੋਸਾ ਉਹਦਾ ਨਾਮ ਧਿਆ ਲੈ ਤੂੰ,
ਨਾਮ ਧਿਆ ਲੈ ਤੂੰ, ਨਾਮ ਧਿਆ ਲੈ ਤੂੰ।
ਕਰਕੇ ਗੁਰਾਂ ਦੀ ਸੇਵਾ ਵਿਗੜੀ ਬਣਾ ਲੈ ਤੂੰ,
ਵਿਗੜੀ ਬਣਾ ਲੈ ਤੂੰ, ਵਿਗੜੀ ਬਣਾ ਲੈ ਤੂੰ।
ਹਾਂ, ਰੱਖ ਕੇ ਭਰੋਸਾ ਉਹਦਾ ਨਾਮ ਧਿਆ ਲੈ ਤੂੰ, ਕਰਕੇ ਗੁਰਾਂ ਦੀ ਸੇਵਾ ਵਿਗੜੀ ਬਣਾ ਲੈ ਤੂੰ। ਦਰ ਆਏ ਨੂੰ ਉਹ ਕਦੇ ਨਹੀਂ ਨਕਾਰਦਾ, ਦਰ ਆਏ ਨੂੰ ਉਹ ਕਦੇ ਨਹੀਂ ਨਕਾਰਦਾ, ਤੈਨੂੰ ਕਿਉਂ ਨਕਾਰੂ ਬੰਦਿਆ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ,
ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਗੁਰਪੁਰਬ ਦੀਆਂ ਸਮੂਹ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਜਿੰਨੇ ਵੀ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅ, ਸਾਡੇ ਪੰਜਾਬੀ ਬੈਠੇ ਆ, ਉਹਨੂੰ ਸਾਰਿਆਂ ਨੂੰ ਹੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਅ, ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਮੈਂ ਬਹੁਤ ਹੀ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਸਾਰੀ ਸੰਗਤ ਨੂੰ ਸਤਿਗੁਰੂ ਸ੍ਰੀ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹੋਇਆ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਅੱਜ ਮੇਰੇ ਨਗਰ ਜੱਲੋਵਾਲ ਵਿਖੇ ਬਹੁਤ ਹੀ ਪਿਆਰ ਅਤੇ ਸਤਿਕਾਰ ਨਾਲ ਨਗਰ ਕੀਰਤਨ ਸਜਾਏ ਗਏ, ਜਿਸ ਵਿੱਚ ਸਾਡੀ ਨਗਰ ਨੂੰ ਅਤੇ ਹਲਕੇ ਦੇ ਇੰਚਾਰਜ ਹਰਮਿੰਦਰ ਸਿੰਘ ਸੰਧੂ ਜੀ ਨੂੰ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੈਂ ਇਹਨਾਂ ਦਾ ਵੀ ਬੜਾ ਧੰਨਵਾਦੀ ਹਾਂ, ਸੰਗਤ ਦਾ ਵੀ ਬੜਾ ਧੰਨਵਾਦੀ ਹਾਂ ਔਰ ਮੈਂ ਆਸ ਰੱਖਦਾ ਕਿ ਜਿਸ ਤਰ੍ਹਾਂ ਸਤਿਗੁਰੂ ਜੀ ਸਾਨੂੰ ਇਹ ਗੱਲ ਸਮਝਾ ਕੇ ਗਏ ਨੇ, ਅਸੀਂ ਅੱਜ ਵੀ ਉਹਨਾਂ ਗੱਲਾਂ ਦੇ ਵਿੱਚ ਫਸੇ ਪਏ ਹਾਂ ਜਿਹੜੀਆਂ ਛੂਤ ਛਾਤ ਅਤੇ ਜਾਤ ਬਰਾਦਰੀ ਦੀਆਂ ਗੱਲਾਂ ਅੱਜ ਵੀ ਸਾਡੇ ਵਿੱਚ ਚੱਲ ਰਹੀਆਂ ਨੇ। ਮੈਂ ਇਸ ਗੱਲ ਦਾ ਬਹੁਤ ਸਮਾਜ ਨੂੰ ਇਹ ਉਲਾਂਭਾ ਦਿੰਦਾ ਕਿ ਹਰ ਫੀਲਡ ਵਿੱਚ ਅਸੀਂ ਤਰੱਕੀ ਕੀਤੀ ਆ, ਪੜ੍ਹ ਲਿਖ ਗਏ ਆ, ਅਸੀਂ ਨੈੱਟ ਵਰਤ ਰਹੇ ਆ ਔਰ ਅਸੀਂ ਸਾਰੀ ਦੁਨੀਆ ਨੂੰ ਮੁੱਠੀ 'ਚ ਕਰੀ ਫਿਰਦੇ ਆ, ਪਰ ਇਸ ਚੀਜ਼ ਤੋਂ ਹਾਲੇ ਵੀ ਅਸੀਂ ਉੱਪਰ ਨਹੀਂ ਉੱਠ ਸਕੇ, ਜਦੋਂ ਕਿ ਸਤਿਗੁਰੂ ਜੀ ਨੇ ਸਾਡੇ ਵਾਸਤੇ ਏਡੇ ਵੱਡੇ ਸੰਘਰਸ਼ ਕੀਤੇ। ਉਸ ਸਮੇਂ ਕਾਂਚੀ ਦੇ ਵਿੱਚ ਜਦੋਂ ਕਿ ਬ੍ਰਾਹਮਣਵਾਦ ਦਾ ਬੋਲਬਾਲਾ ਸੀ, ਉੱਥੇ ਰਹਿ ਕੇ ਇਹ ਗੱਲਾਂ ਸਾਰੀ ਮਨੁੱਖਤਾ ਨੂੰ ਸਮਝਾਉਣੀਆਂ ਕਿ ਭਾਈ ਜੇ ਕੋਈ ਵੀ ਪਰਮਾਤਮਾ ਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਝੁੱਲ ਸਕਦਾ, ਤੇ ਅਸੀਂ ਇੱਕ ਦੂਸਰੇ ਨੂੰ ਇਹ ਰੁਤਬੇ ਅਤੇ ਇਹ ਡਾਊਨਫਾਲ ਕਿੱਦਾਂ ਦੇ ਸਕਦੇ ਹਾਂ ਕਿ ਤੂੰ ਛੂਤ ਹੈ ਤੇ ਮੈਂ ਅੱਪਰ ਹਾਂ। ਸੋ ਇਹਨਾਂ ਗੱਲਾਂ ਤੋਂ ਸਾਨੂੰ ਉੱਪਰ ਉੱਠ ਕੇ ਜਿੱਥੇ ਸਮਾਜ ਦੀ ਸੇਵਾ, ਜਿੱਥੇ ਗੁਰੂਆਂ ਪੀਰਾਂ ਦੀ ਦਿੱਤੀ ਹੋਈ ਸੇਧ ਨੂੰ ਆਪਾਂ ਜਦ ਤੱਕ ਕਰਮ 'ਚ ਨਹੀਂ ਪ੍ਰਾਪਤ ਕਰਦੇ, ਕਹਿਣ ਕਰਾਉਣ ਨੂੰ ਬਹੁਤ ਵੱਡੀਆਂ ਗੱਲਾਂ ਹੋ ਜਾਂਦੀਆਂ ਹਨ। ਇਹਨਾਂ ਦੇ ਨਗਰ ਕੀਰਤਨ ਦਾ, ਇਹ ਗੁਰਪੁਰਬ ਮਨਾਇਆ ਦਾ ਤਾਂ ਹੀ ਸਾਨੂੰ ਫਾਇਦਾ ਆ ਜੇ ਸਤਿਗੁਰੂ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਇਸ ਪਰਬ ਨੂੰ ਆਪਾਂ ਇਨ ਬਿਨ ਹਿਰਦੇ ਵਿੱਚ ਧਿਆਈਏ ਔਰ ਇਸ ਚੀਜ਼ ਨੂੰ ਸਾਰਿਆਂ ਵਿੱਚ ਪ੍ਰਸਾਰ ਕਰੀਏ ਅਤੇ ਇਸ ਚੀਜ਼ ਤੇ ਪਾਬੰਦ ਰਹੀਏ। ਮੈਂ ਇੰਨਾ ਕਹਿੰਦਾ ਹੋਇਆ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਿਹੜਾ ਜੈਕਾਰਾ ਹੈ ਉਹ ਬੁਲੰਦ ਕਰਾਂਗਾ ਕਿ ਜੋ ਬੋਲੇ ਸੋ ਨਿਰਭੈ, ਰਵਿਦਾਸ ਮਹਾਰਾਜ ਜੀ ਸਦਾ ਹੀ ਜੈ, ਸਦਾ ਹੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਜੱਲੋਵਾਲ ਵੱਲੋਂ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸੰਬੰਧਿਤ ਨਗਰ ਕੀਰਤਨ ਸਜਾਇਆ ਗਿਆ, ਜੋ ਕਿ ਜੀਏਡੀ ਸੀਨੀਅਰ ਸੈਕੰਡਰੀ ਸਕੂਲ ਖਨੂਰ ਵਿਖੇ ਪਹੁੰਚ- ਪਹੁੰਚਿਆ। ਮੈਂ ਪ੍ਰਬੰਧਕਾਂ ਵੱਲੋਂ ਸਕੂਲ ਦੇ ਮੁਖੀ ਹੋਣ ਦੇ ਨਾਤੇ ਜੀ ਆਇਆਂ ਕਹਿੰਦਾ ਅਤੇ ਹਰ ਸਾਲ ਅਸੀਂ ਆਪਣੇ ਵੱਲੋਂ, ਬੱਚਿਆਂ ਵੱਲੋਂ, ਅਧਿਆਪਕਾਂ ਵੱਲੋਂ ਜੋ ਤਿਲ ਫੁੱਲ ਲੰਗਰ ਦੀ ਅਸੀਂ ਸੇਵਾ ਕਰਦੇ ਹਾਂ, ਉਹ ਸੰਗਤਾਂ ਨੂੰ ਲੰਗਰ ਛਕਾਇਆ। ਬੜੇ ਉਤਸ਼ਾਹ ਨਾਲ, ਖੁਸ਼ੀਆਂ ਨਾਲ ਇਹ ਦਿਨ ਮਨਾਇਆ ਜਾਂਦਾ। ਸਾਰੀਆਂ ਸੰਗਤਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਸਾਹਿਬ ਕਮਾਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪਾਵਨ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਪਿੰਡ ਜੱਲੋਵਾਲ ਵਿਖੇ ਅੱਜ ਮਹਾਨ ਨਗਰ ਕੀਰਤਨ ਸਜਾਏ ਗਏ ਹਨ। ਨਗਰ ਕੀਰਤਨ ਆਪਣੇ ਅਹਿਮ ਪੜਾਅ ਜੀਏਡੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਪਹੁੰਚੇ ਹਨ ਤੇ ਸੰਗਤਾਂ ਨੇ ਬੜੇ ਹੀ ਚਾਅ ਦੇ ਨਾਲ ਸੇਵਾ ਕੀਤੀ ਹੈ। ਅਸੀਂ ਜੀਏਡੀ ਸੀਨੀਅਰ ਸੈਕੰਡਰੀ ਸਕੂਲ ਦੇ ਸਾਰੇ ਹੀ ਕਮੇਟੀ ਮੈਂਬਰਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੰਗਤਾਂ ਨੂੰ ਜੀ ਆਇਆਂ ਆਖਿਆ ਹੈ। ਅਤੇ ਇਸੇ ਹੀ ਤਰ੍ਹਾਂ ਚੌਵੀ ਫਰਵਰੀ ਦਿਨ ਸ਼ਨੀਵਾਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਦਿਹਾੜਾ ਹੈ। ਉਸ ਦਿਨ ਵੀ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਹੀ ਚੰਗੇ ਰਾਗੀ ਢਾਡੀ ਕੀਰਤਨੀਏ ਬੁਲਾਏ ਗਏ ਹਨ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ ਮਿਸ਼ਨ ਪ੍ਰਚਾਰ, ਜੋ ਉਹਨਾਂ ਦੀਆਂ ਸਾਨੂੰ ਦੱਸੇ ਹੋਏ ਮਾਰਗ ਤੇ ਚੱਲਣ ਦੀਆਂ ਸਜ਼ਾਵਾਂ ਨੇ, ਉਹਨਾਂ ਤੇ ਚੱਲਣ ਦੀ ਸਾਨੂੰ ਸੇਧ ਦੇਣਗੇ, ਸਾਨੂੰ ਦੱਸਣਗੇ ਉਹਨਾਂ ਦੇ ਕੀਤੇ ਹੋਏ ਜੋ ਸਾਡੇ ਜ਼ਿੰਦਗੀ ਦੇ ਉੱਤੇ ਉਹਨਾਂ ਦੇ ਕਰਮ ਨੇ, ਉਹ ਸਾਨੂੰ ਸਾਰੇ ਹੀ ਰਾਗੀ ਢਾਡੀ ਕੀਰਤਨੀਏ ਆਪੋ ਆਪਣੇ ਢੰਗ ਦੇ ਨਾਲ ਗੁਰੂ ਸਾਹਿਬ ਦੀ ਬਾਣੀ ਦੇ ਨਾਲ ਸਾਨੂੰ ਜੋੜਨਗੇ। ਰਾਤ ਵੇਲੇ ਢਾਡੀ ਪਰਮਜੀਤ ਸਿੰਘ ਜੀ, ਉਹ ਵੀ ਸੰਗਤਾਂ ਨੂੰ ਆਪਣੇ ਦੀਵਾਨ ਨਾਲ, ਆਪਣੇ ਗੁਰੂ ਸਾਹਿਬ ਦੇ ਬਚਨਾਂ ਨਾਲ ਨਿਹਾਲ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।